ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਓ। ਇਹ ਵਿਚਾਰੇ ਰੋਂਦੇ ਵਿਰਕਦੇ ਫਿਰਦੇ ਨੇ, ਬੇਰੁਜ਼ਗਾਰਾਂ ਤੇ ਡਾਂਗਾਂ ਮਾਰੀਆਂ ਜਾਂਦੀਆਂ ਨੇ। ਇੱਕ ਗੱਲ ਮੈਂ ਹੋਰ ਕਹਿਣਾ, ਆ ਕੁੜੀਆਂ ਨੇ ਟੀਚਰ ਲੱਗੀਆਂ ਹੋਈਆਂ, ਕੋਈ ਦਿੜਬੇ ਦੀ ਚੱਕ ਕੇ ਗੜ੍ਹ ਸ਼ੰਕਰ ਲਾ ਰੱਖੀ ਹੈ, ਕੋਈ ਚੱਕ ਕੇ ਉਹ ਪਾਕਿਸਤਾਨ ਦੀ ਹੱਦ ਤੇ ਲਾ ਰੱਖੀ ਹੈ, ਹਾਲਾਂਕਿ ਇੱਥੇ ਪੋਸਟਾਂ ਖਾਲੀ ਪਈਆਂ ਨੇ। ਉਹਨਾਂ ਕੁੜੀਆਂ ਦੀਆਂ ਬਦਲੀਆਂ ਕਰਵਾ ਕੇ ਉਹਨਾਂ ਨੂੰ ਨੇੜੇ ਲਾਓ, ਜਿਨ੍ਹਾਂ ਕੋਲੇ ਛੋਟੇ ਛੋਟੇ ਬੱਚੇ ਨੇ, ਏਡੀ ਦੂਰ ਡਿਊਟੀ ਕਰਨ ਜਾਣਾ ਪੈਂਦਾ ਵਿਚਾਰੀਆਂ ਨੂੰ। ਕਰੋਨੇ ਕਾਰਨ ਸਕੂਲ ਬੰਦ ਹੋਏ ਪਏ ਨੇ, ਪਰ ਟੀਚਰਾਂ ਨੂੰ ਕਿਹਾ ਜਾਂਦਾ ਤੁਸੀਂ ਸਕੂਲ ਚ ਆਓ। ਇਹ ਹੁਕਮ ਜਾਰੀ ਕਰਵਾਓ ਭਾਈ, ਘਰੇ ਬਹਿ ਕੇ ਹੀ ਬੱਚਿਆਂ ਨੂੰ ਪ੍ਰੋਗਰਾਮ ਦਿਓ ਆਨਲਾਈਨ ਜਿਹੜਾ ਪੜ੍ਹਾਈ ਦਾ ਦੇਣਾ ਹੈ। ਕਿਉਂ ਜਾਣਬੁੱਝ ਕੇ ਲੋਕਾਂ ਨੂੰ ਤੰਗ ਕਰਦੇ ਹੋ? ਕਿਉਂ ਜਾਣਬੁੱਝ ਕੇ ਲੋਕਾਂ ਦੀਆਂ ਜ਼ਮੀਰਾਂ ਨੂੰ ਦੱਬਿਆ ਜਾ ਰਿਹਾ ਹੈ? ਇਹਨਾਂ ਲੋਕਾਂ ਦੀ ਗੱਲ ਸੁਣੋ। ਆ ਭਰਤੀ ਕਰੀ ਹੈ, ਕਹਿੰਦੇ ਜੀ ਠੇਕੇਦਾਰੀ ਸਿਸਟਮ ਹੈ, ਕਰੋਨੇ ਤੋਂ ਦੁਨੀਆ ਡਰਦੀ ਹੈ। ਕਰੋਨੇ ਵਾਲੇ ਜਿਹੜੇ ਵਰਕਰ ਨੇ ਹਸਪਤਾਲਾਂ 'ਚ ਡਿਊਟੀ ਕਰਦੇ ਨੇ ਵਿਚਾਰੇ ਆਪਦੇ ਤੇ ਵਰਦੀਆਂ ਪਾ ਕੇ ਕਰੋਨੇ ਦੀਆਂ, ਉਹਨਾਂ ਦਾ ਮਾਸ ਉਧੜ ਜਾਂਦਾ ਹੈ। ਉਹਨਾਂ ਨੂੰ ਪੱਕੇ ਕਰੋ ਵਿਚਾਰਿਆਂ ਨੂੰ। ਸਾਡੀਆਂ ਧੀਆਂ ਭੈਣਾਂ ਕਰੋਨੇ ਵਾਲੇ ਮਰੀਜ਼ਾਂ ਦੀ ਰੱਖਿਆ ਕਰਦੀਆਂ ਨੇ, ਉਹ ਸਾਰੀਆਂ ਕੋਈ ਪੰਜ ਹਜ਼ਾਰ, ਕੋਈ ਸੱਤ ਹਜ਼ਾਰ ਦੀ ਤਨਖਾਹ ਲੈ ਕੇ ਜੀਵਨ ਬਸਰ ਕਰ ਰਹੀਆਂ ਨੇ। ਧੀ ਨੂੰ ਘਰੋਂ ਕੱਢਣਾ ਬਹੁਤ ਔਖਾ ਹੈ, ਜਿਆਦੇ ਕੁੜੀਆਂ ਡਿਊਟੀ ਕਰਦੀਆਂ ਨੇ। ਕਰੋਨੇ ਵਾਲੇ ਜਿੰਨੇ ਵਰਕਰ ਤੁਸੀਂ ਨੇ ਰੱਖੇ ਨੇ, ਉਹਨਾਂ ਨੂੰ ਪੱਕੇ ਕਰੋ।